ਕੰਟਾ ਪਟਾ ਚੂਠ ਗੁਰੂ ਪਾਤਸ਼ਾਹੀ ਹਜ਼ੂਰੀ ਚ ਕਹਿ ਰਹੇ ਕਿਤੇ ਵੀ ਨਹੀਂ ਕਿਹਾ ਮੈਂ ਕਿਤੇ ਵੀ ਇਹ ਲਫਜ਼ ਨਹੀਂ ਕਹੇ ਕੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾ ਦੀ ਕਮੇਟੀ ਕਈ ਮੰਨਦੇ ਹੋਣਗੇ ਪਰ ਮੈਂ ਆਪਣੇ ਮੂੰਹੋਂ ਨਹੀਂ ਕਹੇ ਪਰ ਦੇਖੋ ਕਿੰਨਾ ਗਿਰਾਵਟ ਆ ਗਈ ਹੈ ਕਿ ਇਹ ਲਫਜ਼ ਕਹੇ ਗਏ ਕਿ ਜਾਨੀ ਹਰਪੀ ਸਿੰਘ ਨੇ 30 ਸਾਲ ਪਰਵਾਰ ਪਾਲਿਆ ਹੁਣ ਸ਼੍ਰੋਮਣੀ ਕਮੇਟੀ ਨੂੰ ਚੋਰਾ ਦੀ ਕਮੇਟੀ ਕਹੇ ਭਾਈ ਜੇ ਇੱਕ ਵਿਅਕਤੀ ਨੂੰ ਮੈਂ ਕਹਤਾ ਇਹ ਵਿਅਕਤੀ ਸ਼੍ਰੋਮਣੀ ਕਮੇਟੀ ਨਹੀਂ ਹੈ ਵਿਅਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਹੈ ਇੱਕ ਵਿਅਕਤੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ ਹੈ ਸੰਸਥਾਵਾਂ ਦੇ ਹਮਾਇਤੀ ਹਾਂ ਕਿ ਵਿਅਕਤੀ ਗਲਤ ਹੈ ਤੇ ਗਲਤ ਹੈ ਤਾਂ ਠੀਕ ਹੈ ਤਾਂ ਠੀਕ ਹੈ ਪਰ ਜਿਹੜੇ ਵਿਅਕਤੀ ਨੂੰ ਹੀ ਸੰਸਥਾ ਮੰਨ ਕੇ ਤੇ ਇਹ ਸੋਚ ਲੈਂਦੇ ਨੇ ਕਿ ਜੇ ਵਿਅਕਤੀ ਜਿਉਂਦਾ ਹੈ ਤੇ ਸੰਸਥਾ ਜਿਉਂਦੀ ਹੈ ਵਿਅਕਤੀ ਮਰ ਗਿਆ ਤੇ ਸੰਸਥਾ ਮਰ ਜਾਏਗੀ ਉਹ ਗਲਤ ਹੈ ਉਹ ਟਟੀ ਦੀ ਵੀ ਅਸਮਾਨ ਦੇ ਵਿੱਚ ਜਿਹੜੀ ਹੈ ਨਾ ਉਹ ਲੱਤਾਂ ਤਾਂ ਚੁੱਕ ਕੇ ਉੱਡਦੀ ਹੈ ਵੀ ਸ਼ਾਇਦ ਅਸਮਾਨ ਮੇਰੇ ਸਿਰ ਤੇ ਜਿਹੜਾ ਖੜੋਤਾ ਪਰ ਐਸਾ ਹੁੰਦਾ ਨਹੀਂ ਹੈ ਗੱਡੇ ਥਲੇ ਜਾਂਦਾ ਜਿਹੜਾ ਕੁੱਤਾ ਨਾ ਉਹ ਵੀ ਸੋਚਦਾ ਹੈ ਕਿ ਗੱਡਾ ਸ਼ਾਇਦ ਜਿਹੜਾ ਮੇਰੇ ਸਿਰ ਦੇ ਭਾਰ ਦੇ ਉੱਤੇ ਹੀ ਟਿਕਿਆ ਤੁਰਿਆ ਜਾਂਦਾ ਹੈ ਪਰ ਐਸਾ ਹੁੰਦਾ ਨਹੀਂ ਹੈ ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ ਵਿਅਕਤੀ ਆਉਂਦੇ ਨੇ ਜਾਂਦੇ ਨੇ ਖਤਮ ਹੋ ਜਾਂਦੇ ਨੇ ਚੰਗੇ ਵਿਅਕਤੀ ਹੁੰਦੇ ਨੇ ਸੰਸਥਾਵਾਂ ਉੱਪਰ ਲੈ ਜਾਂਦੇ ਨੇ ਜੇ ਮਾੜੇ ਆ ਜਾਂਦੇ ਨੇ ਸੰਸਥਾਵਾਂ ਡੋਬ ਦਿੰਦੇ ਆ ਮਾੜੇ ਆਜਣ ਤੇ ਸੰਸਥਾਵਾਂ ਡੋਬ ਦਿੰਦੇ ਆ ਤੇ ਜੇ ਸਾਨੂੰ ਲੱਗਦਾ ਹੈ ਕਿ ਇਹ ਮਾੜੇ ਆ ਗਏ ਨੇ ਤੇ ਫਿਰ ਸੰਸਥਾਵਾਂ ਨੂੰ ਵਿਅਕਤੀਆਂ ਨਾਲੋਂ ਅਲੱਗ ਕਰ ਲੈਣਾ ਚਾਹੀਦਾ ਹੈ ਕਰਨਾ ਚਾਹੀਦਾ ਹੈ ਕਈ ਵਾਰੀ ਅਸੀਂ ਦੇਖਿਆ ਨਾ ਸੇਬ ਦੇ ਵਿੱਚ ਦਾਗ ਲੱਗ ਜਾਂਦਾ ਹੈ ਤੇ ਘਰ ਦੇ ਵਿੱਚ ਅਸੀਂ ਕੀ ਕਰਦੇ ਹਾਂ ਉਹ ਦਾਗ ਨੂੰ ਕੱਟ ਕੇ ਸੁੱਟ ਦਿੰਦੇ ਹਾਂ ਸਾਰਾ ਸੇਬ ਦਾਗ ਹੀ ਨਾ ਹੋਊਗਾ ਜਾਂ ਕਈ ਵਾਰੀ ਸੇਬਾਂ ਦੀ ਟੋਕਰੀ ਦੇ ਵਿੱਚ ਗਲਿਆ ਸੇਬ ਹੁੰਦਾ ਸੀ ਕੱਢ ਕੇ ਬਾਹਰ ਸੁੱਟ ਦਿੰਦੇ ਨੂੰ ਵੀ ਸਾਰਿਆਂ ਨੂੰ ਦਾਗੀ ਕਰੂਗਾ ਇਹ ਸਿਆਣਪ ਹੁੰਦੀ ਹੈ ਇਹ ਸਿਆਣਪ ਹੁੰਦੀ ਹੈ ਤੇ ਜੇ ਅਸੀਂ ਆਖੀਏ ਵੀ ਦਾਗੀ ਨੂੰ ਨਹੀਂ ਬਾਹਰ ਕੱਟਣਾ ਆ ਜਿਹੜੇ ਬਾਕੀ ਸਾਫ਼ ਹੈ ਇਹ ਬਾਹਰ ਕੱਢ ਦਿਆਂਗੇ ਫਿਰ ਸਾਡੀ ਮੂਰਤ ਇਹ ਤਾਂ ਗਿਣੋ ਨਹੀਂ ਬਾਰ ਕਰਨਾ ਇਹ ਤਾਂ ਰੱਖਣਾ ਇਹ ਡਲ ਗਿਆ ਸੜ ਗਿਆ ਅਸੀਂ ਇਹਨੂੰ ਨਹੀਂ ਛੱਡਣਾ ਆ ਜਿਹੜੇ ਠੀਕ ਠਾਕ ਐ ਨੇ ਇਹ ਜੇ ਨਿਕਲਦੇ ਤਾਂ ਨਿਕਲ ਜਾਣ ਇਹ ਸੋਚ ਜਿਹੜੀ ਐ ਇਹ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਐ ਅਸੀਂ ਪੰਥਕ ਸੰਸਥਾਵਾਂ ਦੇ ਵੈਰੀ ਨਹੀਂ ਐ ਦੁਸ਼ਮਣ ਨਹੀਂ ਐ ਇਹ ਸੋਚ ਕੇ ਫੈਸਲਾ ਕੀਤਾ ਇਹ ਪੁਨਰਸੁਰਜੀਤੀ ਹੋਣੀ ਚਾਹੀਦੀ ਹੈ ਇੱਕ ਸਮਾਸੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਆਵਾਜ਼ ਪ੍ਰਧਾਨ ਮੰਤਰੀ ਦੇ ਬੈੱਡਰੂਮ ਤੱਕ ਉਹਦੇ ਕੰਨ ਚੀਰ ਦਿੰਦੇ ਸੀ ਤੇ ਅੱਜ ਅਮਰਸਰ ਸਾਹਿਬ ਦਾ ਡੀਸੀ ਨਹੀਂ ਸੀ ਸੁਣਨਾ ਕੌਣ ਜਮੇ ਬਾਹਰ ਹੈ ਕੌਣ ਜਮੇ ਬਾਹਰ ਹੈ ਆ ਜਿਹੜਾ ਮਾਮਲਾ ਚੱਲਦਾ ਹੈ ਕਰੰਟੇ ਤਾਂ 3-4 ਮਹੀਨੇ ਤੋਂ ਚੱਲਦਾ ਹੈ। 3-4 ਮਹੀਨੇ ਤੋਂ ਚੱਲ ਰਿਹਾ ਹੈ। ਇਹ ਕੌਣ ਜम्मेवार ਹੈ? ਇੰਨੀ ਕਮਜ਼ੋਰ ਕਰ ਦਿੱਤੀ ਗਈ ਹੈ ਪਦਵੀ। ਕੌਣ ਜम्मेवार ਹੈ ਇਹਦਾ? ਕਿ ਜਦੋਂ ਬੋਲਦਾ ਸੀ ਨਾ ਕੋਈ ਮਾਸਟਰ ਤਾਰਾ ਸਿੰਘ ਵਰਗਾ ਤੇ ਦਿੱਲੀ ਦੇ ਗਲਿਆਰਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬੋਲੇ ਗਏ ਲਫ਼ਜ਼ਾਂ ਦੀ ਚਰਚਾ ਹੋਈ। ਕੀ ਬੋਲੇ ਆ? ਪੂਰੇ ਹਿੰਦੁਸਤਾਨ ਦੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟ ਜਿਹੜੇ ਆ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਵੱਲੋਂ ਬੋਲੀ ਗਈ ਗੱਲ ਦਾ ਜਿਹੜਾ ਹੈ ਉਹ ਵਿਸ਼ਲੇਸ਼ਣ ਕਰਦੇ ਹੁੰਦੇ ਸੀ। ਔਰ ਹਮਾਇਤ ਵੀ ਕਰਦੇ ਹੁੰਦੇ ਸੀ। ਤੇ ਅੱਜ ਕੀ ਹੈ? ਕੁਛ ਵੀ ਨਹੀਂ ਹੈ ਕੋਣ ਸੁਮੇਵਾਰ ਹੈ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਕੀ ਸੰਸਥਾਾਂਾਂ ਵਿੱਚ ਦੇਖ ਲਓ ਬਾਕੀ ਸੰਪਰਦਾਵਾਂ ਵਿੱਚ ਵੀ ਦੇਖ ਲਓ ਕਿਸੇ ਸੰਪਰਦਾ ਦੇ ਇੱਕ ਮੁਖੀ ਦੀ ਧਾੜ ਜਦੋਂ ਪੈਂਦੀ ਸੀ ਨਾ ਤੇ ਦਿੱਲੀ ਦੇ ਕਿਲੇ ਦੇ ਕਿੰਗਰਿਆਂ ਤੋਂ ਖਲੇਪੜ ਲੈਂਦੇ ਸੀ ਖਲੇਪੜ ਐਨੀ ਜ਼ਬਰਦਸਤ ਆਵਾਜ਼ ਹੁੰਦੀ ਸੀ ਇੱਕ ਸੰਪਰਦਾ ਦੇ ਮੁਖੀ ਦੀ ਵੀ ਰੱਜ ਕੀ ਹੋ ਗਿਆ ਉਹ ਜ਼ਿਆਦਾ ਮਜ਼ਬੂਤ ਹੋ ਗਏ ਜਾਂ ਸੀ ਕਮਜ਼ੋਰ ਹੋ ਗਏ ਉਹ ਜ਼ਿਆਦਾ ਮਜ਼ਬੂਤ ਨਹੀਂ ਹੋਏ ਆ ਉਹ ਉੱਥੇ ਹੀ ਆ ਉਹ ਵੀ ਥੋੜੇ ਕਮਜ਼ੋਰ ਹੀ ਹੋਏ ਹੋਣਗੇ ਪਹਿਲਾਂ ਵਾਲਿਆਂ ਨਾਲ ਅਸੀਂ ਵਾਲੇ ਕਮਜ਼ੋਰ ਕਿਸ ਨੇ ਕਰ ਦਿੱਤਾ ਕਮਜ਼ੋਰ ਇਹ ਕਿਸੇ ਨੇ ਫਸਲੇਸ਼ਨ ਕਰਨ ਦਾ ਯਤਨ ਨਹੀਂ ਕੀਤਾ ਕਿਸ ਨੇ ਫਸਲੇਸ਼ਨ ਕਰਨ ਦਾ ਯਤਨ ਨਹੀਂ ਕੀਤਾ ਕੌਣ ਕਮਜ਼ੋਰ ਹੋਇਆ ਚਲੋ ਅੱਜ ਮੈਨੂੰ ਕਿਹਾ ਜਾ ਰਿਹਾ ਕਿ ਇੰਨੇ ਕਮਜ਼ੋਰ ਕਰਤਾ ਜੀ ਸਾਡੀ ਪਾਰਟੀ ਕਮਜ਼ੋਰ ਕਰਤੀ ਸਾਡੀ ਸੰਸਥਾ ਤੋੜਤੀ ਜੀ ਸਾਡੀ ਸੰਸਥਾ ਕਮਜ਼ੋਰ ਕਰਤੀ 2 ਦਸੰਬਰ ਤੋਂ ਬਾਅਦ ਹੋਈ ਹੈ ਸੰਸਥਾ ਕਮਜ਼ੋਰ 2 ਦਸੰਬਰ ਤੋਂ ਪਹਿਲਾਂ ਕੀ ਨਹੀਂ ਕੀਤੀ ਇਹ ਚੀਜ਼ਾਂ ਜਿਹੜੀਆਂ ਨੇ ਨਾ ਇਹ ਬੜਾ ਧਿਆਨ ਮੰਗਦਿਆਂ ਪੰਥ ਦਾ ਧਿਆਨ ਮੰਗਦਿਆਂ ਪੰਥ ਦੇ ਬਸਲੇਸ਼ਨ ਕਰਨ ਦੀ ਯੋਗ ਨੇ ਚੀਜ਼ ਹੈ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਨੀ ਹੈ ਜਦੋਂ ਕਿਸੇ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਸਤਾਰ ਰੱਖਦੀ ਹੈ ਸਿਰ ਤੇ ਤੇ ਬਹੁਤ ਸਾਰੀਆਂ ਸੰਪਰਦਾਵਾਂ ਉੱਥੇ ਪਹੁੰਚਦੀਆਂ ਨੇ ਦਸਤਾਰ ਦੇਣ ਵਾਸਤੇ ਪੰਡਾ ਜੜੀਆਂ ਨੇ ਬੰਨੀਆਂ ਜਾਂਦੀਆਂ ਨੇ ਦਸਤਾਰਾਂ ਦੀਆਂ ਇੰਨੀਆਂ ਦਸਤਾਰਾਂ ਹੁੰਦੀਆਂ ਮੱਖਾ 2.5 300 400 ਦਸਤਾਰ ਹੋ ਜਾਂਦੀਆਂ ਤੇ ਜਦੋਂ ਉਹ ਦਸਤਾਰ ਕੋਈ 2 ਸਾਲਾਂ ਬਾਅਦ 5 ਸਾਲਾਂ ਬਾਅਦ 7 ਸਾਲਾਂ ਬਾਅਦ 8 ਸਾਲਾਂ ਬਾਅਦ ਜਦੋਂ ਕੋਈ ਜefeਦਾਰ ਪਾਉਂਦਾ ਨਹੀਂ ਐ ਤੇ ਫਿਰ ਜਦੋਂ ਉਹਦੀ ਆਪਦੀ ਦਸਤਾਰ ਵੀ ਲਾਈ ਜਾਂਦੀ ਹੈ ਨਾ ਤੇ ਫਿਰ ਕੋਈ ਸੰਪਰਦਾ ਕੋਈ ਜੱਥੇਬੰਦੀ ਰਮਾਲ ਦੇ ਨਾਲ ਸਿਰ ਢਗਣ ਵਾਸਤੇ ਵੀ ਨਹੀਂ ਵੀ ਅਸੀਂ ਰਮਾਲ ਲੈ ਕੇ ਸਿਰ ਹੀ ਟਕਦੀਏ ਹੋਰ ਨਹੀਂ ਕੁਝ ਕਰ ਸਕਦੇ ਤੂੰ ਬੰਨਣ ਵੇਲੇ ਜ਼ਰੂਰ ਸਾਰੇ ਆ ਜਾਂਦੇ ਨੇ ਜਦੋਂ ਦੇਣੀਆਂ ਹੁੰਦੀਆਂ ਉਦੋਂ ਜ਼ਰੂਰ ਸਾਰੇ ਆ ਜਾਂਦੇ ਆ ਪਰ ਜਦੋਂ ਲੈਂਦੀ ਹੈ ਜਾਂ ਲਾਈ ਜਾਂਦੀ ਹੈ ਉਦੋਂ ਕੋਈ ਰਮਾਲ ਰੱਖਣ ਵਾਸਤੇ ਨਹੀਂ ਇਹ ਸਾਡੇ ਪੰਥ ਦੀ ਤਰਾਸਤੀ ਹੈ ਕਹਿੰਦੇ ਅਸੀਂ ਮਜ਼ਬੂਤ ਆ ਕਿੱਥੇ ਮਜ਼ਬੂਤ ਆ ਅਸੀਂ ਕਿੱਥੇ ਮਜ਼ਬੂਤ ਆ ਅਸੀਂ ਸੋਸਾ ਸੰਗਤ ਦੀ ਬਹੁਤ ਕੁਝ ਕਿਹਾ ਜਾ ਸਕਦਾ ਹੈ। ਯਾਨੀ ਹਰਪੀਤ ਸਿੰਘ ਅਰਗੇ 100 ਆਏ 100 ਚਲੇ ਗਏ। ਮੈਂ ਵੀ ਘਰੇ ਬੈਜੂਗਾ। ਨਾ ਬੋਲੂਗਾ। ਅਸੀਂ ਕਿਹੜਾ ਸਰਮਾਇਦਾਰਾਂ ਦੇ ਪੁੱਤ ਐ? ਦਿਹਾੜੀਦਾਰਾਂ ਦੇ ਪੁੱਤ ਐ ਦਿਹਾੜੀਆਂ ਕਰ ਲਾਂਗੇ। ਪਰ ਇਹ ਸੰਸਥਾ માં ਇਹ ਮਰਿਆਦਾ માં ਜੇ ਨਾ ਰਹੀਆਂ ਤੇ ਸਾਡੇ ਕਿਸੇ ਦੇ ਪੱਲੇ ਕੁਝ ਨਹੀਂ ਆ। ਅੱਜ ਚਿੱਕੜ ਸਿੱਟਣਾ ਆਸਤੇ ਬੰਦੇ ਬਿਠਾਏ ਹੋਏ ਨੇ ਰੋਜ਼ ਚਿੱਕੜ ਸਣਦੇ ਨੇ ਹੁਣ ਤਾਂ ਚਿੱਕੜ ਸਿੱਟਣ ਵਾਲੇ ਗੰਦ ਦੇ ਵਿੱਚੇ ਵੜਤੇ ਨੇ ਗੰਦ ਦੇ ਵਿੱਚ ਵੜ ਜਾ ਬਾਹਰ ਖੜਕੇ ਨੇ ਤੁਸੀਂ ਚਿੱਕੜ ਸੁੱਟ ਸਕਦੇ ਵਿੱਚ ਵੜੋ ਵਿੱਚ ਵੜ ਕੇ ਤੁਸੀਂ ਡੋਲ ਭਰ ਭਰ ਕੇ ਚਿੱਕੜ ਸੁੱਟੋ ਸੁੱਟ ਲੋ ਜਿੰਨਾ ਮਰਜ਼ੀ ਕੀ ਕਰ ਲੋਗੇ ਤੁਸੀਂ ਚਿੱਕੜ ਸੁੱਟਣ ਦੇ ਨਾਲ ਕੀ ਹੋ ਜੂਗਾ ਕਹਿੰਦੇ ਸਾਨੂੰ ਕਿਹਾ ਵੀਰ ਨਾ ਤਾਂ ਨਾਤਕ ਆਧਾਰ ਗਵਾ ਚੁੱਕੇ ਆ ਅਸੀਂ ਥੋੜਾ ਨਾਤਕ ਆਧਾਰ ਜਿਹੜਾ ਉਹ ਰਹਿਣੀ ਨਹੀਂ ਦੇਣਾ ਗੁਰੂ ਪਾਤਸ਼ਾਹ ਨਾ ਖਤਮ ਕਰੇ ਇਹ ਲੋਕ ਨਹੀਂ ਖਤਮ ਕਰ ਸਕਦੇ ਗੁਰੂ ਪਾਤਸ਼ਾਹ ਕਪੜਾ ਨਾ ਖਿੱਚੇ ਇਹ ਲੋਕ ਨਹੀਂ ਖਿੱਚ ਸਕਦੇ ਇਹ ਖੁਦ ਨੰਗੇ ਹੋ ਜਾਣਗੇ ਔਰ ਇਹਨਾਂ ਵਿਸ਼ਵਾਸ ਹੈ ਮੈਨੂੰ ਅਕਾਲ ਪੁਰਖ ਤੇ ਇਹਨਾਂ ਵਿਸ਼ਵਾਸ ਹੈ ਮੈਨੂੰ ਗੁਰੂ ਤੇ ਜਿਹੜੇ ਅੱਜ ਕਪੜੇ ਲਾ ਰਹੇ ਆ ਨਾ ਇਹਨਾਂ ਦੇ ਖੁਦ ਕਪੜੇ ਲੈਣਗੇ ਇਹ ਮੇਰਾ ਅਕਾਲ ਪੁਰਖ ਤੇ ਔਰ ਗੁਰੂ ਤੇ ਭਰੋਸਾ ਹੈ ਔਰ ਦੇਖੇਗੇ ਸਾਰੀ ਦੁਨੀਆ ਆਪ ਹੀ ਦਰਖਾਸਤ ਦੇਣ ਵਾਲੇ ਆਪ ਹੀ ਦਰਖਾਸਤ ਲੈਣ ਵਾਲੇ ਆਪ ਹੀ ਬਿਆਨ ਇਕੱਠੇ ਕਰਨ ਵਾਲੇ ਆਪ ਹੀ ਕਮੇਟੀ ਬਣਾਉਣ ਵਾਲੇ ਆਪ ਹੀ ਜੱਜ ਬਣ ਕੇ ਉੱਥੇ ਕਮੇਟੀ ਚ ਫੈਸਲਾ ਕਰਨ ਵਾਲੇ ਆਪ ਹੀ ਹੁਣ ਉਸ ਫੈਸਲੇ ਨੂੰ ਸਹੀ ਠਰਾਉਣ ਵਾਸਤੇ ਸੋਸ਼ਲ ਮੀਡੀਆ ਦੇ ਉੱਤੇ ਚਿੱਠੀਆਂ ਜਾਰੀ ਕਰਨ ਵਾਲੇ ਬਿਆਨ ਜਾਰੀ ਕਰਨਗੇ ਕਮਾਲ ਦੀ ਚਲੋ ਠੀਕ ਹੈ ਤੇ ਇਸ ਸੰਸਥਾ ਦੇ ਖਿਲਾਫ ਗੱਲ ਕਰਨੀ ਇਹ ਮੇਰੇ ਵਾਸਤੇ ਬੜੀ ਔਖੀ ਹੈ ਪਰ ਪਰਸੋਂ ਬੜਾ ਦੁੱਖ ਲੱਗਿਆ ਜਦੋਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸਕੱਤਰ ਨੇ ਬਿਆਨ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਕਮੇਟੀ ਨੂੰ ਚੋਰਾਾਂ ਦੀ ਕਮੇਟੀ ਕਿਹਾ। ਕਮਾਲ ਦੀ ਗੱਲ। ਕਿੰਡਾ ਵੱਡਾ ਝੂਠ। ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਰਹੇ ਹੋ। ਕਿਤੇ ਵੀ ਨਹੀਂ ਕਿਹਾ ਮੈਂ। ਕਿਤੇ ਵੀ ਇਹ ਲਫ਼ਜ਼ ਨਹੀਂ ਕਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾਾਂ ਦੀ ਕਮੇਟੀ। ਕਈ ਮੰਨਦੇ ਹੋਣਗੇ ਪਰ ਮੈਂ ਆਪਣੇ ਮੂੰਹੋਂ ਨਹੀਂ ਕਹਿਆ। ਪਰ ਦੇਖੋ ਕਿੰਨਾ ਗਿਰਾਵਟ ਆ ਗਈ ਹੈ ਕਿ ਇਹ ਲਫਜ਼ ਕਹੇ ਗਏ ਕਿ ਗਿਆਨੀ ਹਰਪੀ ਸਿੰਘ ਨੇ 30 ਸਾਲ ਪਰਵਾਰ ਪਾਲਿਆ ਹੁਣ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਹੇ ਭਾਈ ਜੇ ਇੱਕ ਵਿਅਕਤੀ ਨੂੰ ਮੈਂ ਕਹਤਾ ਇਹ ਵਿਅਕਤੀ ਸ਼੍ਰੋਮਣੀ ਕਮੇਟੀ ਨਹੀਂ ਹੈ ਵਿਅਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਹੈ ਇੱਕ ਵਿਅਕਤੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ ਹਾਂ ਸੰਸਥਾਵਾਂ ਦੇ ਹਮਾਇਤੀ ਹਾਂ ਕਿ ਵਿਅਕਤੀ ਗਲਤ ਹੈ ਤੇ ਗਲਤ ਹੈ ਤੇ ਠੀਕ ਹੈ ਤੇ ਠੀਕ ਹੈ ਪਰ ਜਿਹੜੇ ਵਿਅਕਤੀ ਨੂੰ ਹੀ ਸੰਸਥਾ ਮੰਨ ਕੇ ਤੇ ਇਹ ਸੋਚ ਲੈਂਦੇ ਨੇ ਕਿ ਜੇ ਵਿਅਕਤੀ ਜਿਉਂਦਾ ਹੈ ਤੇ ਸੰਸਥਾ ਜਿਉਂਦੀ ਹੈ ਵਿਅਕਤੀ ਮਰ ਗਿਆ ਤੇ ਸੰਸਥਾ ਮਰ ਜਾਏਗੀ ਉਹ ਗਲਤ ਹੈ ਉੱਟੀ ਦੀ ਵੀ ਇਸਮਾਨ ਦੇ ਵਿੱਚ ਜਿਹੜੀ ਹੈ ਨਾ ਉਹ ਲੱਤਾਂ ਤਾਂ ਚੁੱਕ ਕੇ ਉੱਡਦੀ ਹੈ ਵੀ ਸ਼ਾਇਦ ਅਸਮਾਨ ਮੇਰੇ ਸਿਰ ਤੇ ਜਿਹੜਾ ਖੜੋਤਾ ਪਰ ਐਸਾ ਹੁੰਦਾ ਨਹੀਂ ਹੈ ਗੱਡੇ ਥਲੇ ਜਾਂਦਾ ਜਿਹੜਾ ਕੁੱਤਾ ਨਾ ਉਹ ਵੀ ਸੋਚਦਾ ਹੈ ਕਿ ਗੱਡਾ ਸ਼ਾਇਦ ਜਿਹੜਾ ਮੇਰੇ ਸਿਰ ਦੇ ਭਾਰ ਦੇ ਉੱਤੇ ਹੀ ਟਿਕਿਆ ਤੁਰਿਆ ਜਾਂਦਾ ਹੈ ਪਰ ਐਸਾ ਹੁੰਦਾ ਨਹੀਂ ਹੈ ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ ਵਿਅਕਤੀ ਆਉਂਦੇ ਨੇ ਜਾਂਦੇ ਨੇ ਖਤਮ ਹੋ ਜਾਂਦੇ ਨੇ ਚੰਗੇ ਵਿਅਕਤੀ ਹੁੰਦੇ ਨੇ ਇਸ ਸੰਸਥਾਵਾਂ ਉੱਪਰ ਲੈ ਜਾਂਦੇ ਨੇ ਜੇ ਮਾੜੇ ਆ ਜਾਂਦੇ ਨੇ ਸੰਸਥਾਵਾਂ ਡੋਬ ਦਿੰਦੇ ਆ ਮਾਰੇ ਆ ਜਾਣ ਤੇ ਸੰਸਥਾਵਾਂ ਢੋਪ ਦਿੰਦੇ ਆ ਤੇ ਜੇ ਸਾਨੂੰ ਲੱਗਦਾ ਹੈ ਕਿ ਇਹ ਮਾਰੇ ਆ ਗਏ ਨੇ ਤੇ ਫਿਰ ਸੰਸਥਾਵਾਂ ਨੂੰ ਵਿਅਕਤੀਆਂ ਨਾਲੋਂ ਅਲੱਗ ਕਰ ਲੈਣਾ ਚਾਹੀਦਾ ਹੈ ਕਰ ਲੈਣਾ ਚਾਹੀਦਾ ਹੈ ਕਈ ਵਾਰੀ ਅਸੀਂ ਦੇਖਿਆ ਨਾ ਸੇਬ ਦੇ ਵਿੱਚ ਦਾਗ ਲੱਗ ਜਾਂਦਾ ਹੈ ਤੇ ਘਰ ਦੇ ਵਿੱਚ ਅਸੀਂ ਕੀ ਕਰਦੇ ਹਾਂ ਉਹ ਦਾਗ ਨੂੰ ਕੱਟ ਕੇ ਸੁੱਟ ਦਿੰਦੇ ਹਾਂ ਸਾਰਾ ਸੇਬ ਦਾਗ ਹੀ ਨਾ ਹੋਊਗਾ ਜਾਂ ਕਈ ਵਾਰੀ ਸੇਬਾਂ ਦੀ ਟੋਕਰੀ ਦੇ ਵਿੱਚ ਗਲਿਆ ਸੇਬ ਹੁੰਦਾ ਸੀ ਕੱਢ ਕੇ ਬਾਹਰ ਸੁੱਟ ਦਿੰਦੇ ਹਾਂ ਵੀ ਸਾਰਿਆਂ ਨੂੰ ਦਾਗੀ ਕਰੂਗਾ ਸਿਆਣਪ ਹੁੰਦੀ ਐ ਇਹ ਸਿਆਣਪ ਹੁੰਦੀ ਐ ਤੇ ਜੈਸੀ ਆਖੀ ਵੀ ਦਾਗੀ ਨੂੰ ਨਹੀਂ ਬਾਹਰ ਕੱਢਣਾ ਆ ਜਿਹੜੇ ਬਾਕੀ ਸਾਫ਼ ਐ ਇਹ ਬਾਹਰ ਕੱਢ ਦਿਆਂਗੇ ਫਿਰ ਸਾਡੀ ਮੂਰਤ ਦਾਗੀ ਨੂੰ ਨਹੀਂ ਬਾਹਰ ਕੱਢਣਾ ਇਹ ਤਾਂ ਰੱਖਣਾ ਇਹ ਗਲ ਗਿਆ ਸੜ ਗਿਆ ਅਸੀਂ ਇਹਨੂੰ ਨਹੀਂ ਛੱਡਣਾ ਆ ਜਿਹੜੇ ਠੀਕ ਠਾਕ ਐ ਨੇ ਇਹ ਜੇ ਨਿਕਲਦੇ ਤਾਂ ਨਿਕਲ ਜਾਣਗੇ ਇਹ ਸੋਚ ਜਿਹੜੀ ਐ ਇਹ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਐ ਅਸੀਂ ਪੰਥਕ ਸੰਸਥਾਵਾਂ ਦੇ ਵੈਰੀ ਨਹੀਂ ਹੈ। ਦੁਸ਼ਮਣ ਨਹੀਂ ਹੈ। ਇਹ ਸੋਚ ਕੇ ਫੈਸਲਾ ਕੀਤਾ ਕਿ ਪੁਨਰਸੁਰਜੀਤੀ ਹੋਣੀ ਚਾਹੀਦੀ ਹੈ। ਇੱਕ ਸਮਾਸੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਆਵਾਜ਼ ਪ੍ਰਧਾਨ ਮੰਤਰੀ ਦੇ ਬੈੱਡਰੂਮ ਤੱਕ ਉਹਦੇ ਕੰਨ ਚੀਰ ਦਿੰਦੇ ਸੀ। ਤੇ ਅੱਜ ਅੰਮ੍ਰਿਤਸਰ ਸਾਹਿਬ ਦਾ ਡੀਸੀ ਨਹੀਂ ਸੀ ਸੁਣਨਾ ਕੌਣ ਜੁਮੇਵਾਰ ਹੈ ਆ ਜਿਹੜਾ ਮਾਮਲਾ ਚੱਲਦਾ ਹੈ ਕਰੰਟੇ ਤਾਂ ਤਿੰਨ ਚਾਰ ਮਹੀਨੇ ਤੋਂ ਚੱਲਦਾ ਹੈ ਤਿੰਨ ਚਾਰ ਮਹੀਨੇ ਤੋਂ ਚੱਲ ਰਿਹਾ ਇਹ ਕੌਣ ਜੁਮੇਵਾਰ ਹੈ ਇੰਨੀ ਕਮਜ਼ੋਰ ਕਰ ਦਿੱਤੀ ਗਈ ਹੈ ਪਦਵੀ ਕੌਣ ਜੁਮੇਵਾਰ ਹੈ ਤਾਂ ਤੇ ਜਦੋਂ ਬੋਲਦਾ ਸੀ ਨਾ ਕੋਈ ਮਾਸਟਰ ਤਾਰਾ ਸਿੰਘ ਵਰਗਾ ਤੇ ਦਿੱਲੀ ਦੇ ਗਲਿਆਰਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬੋਲੇ ਗਏ ਲਫ਼ਜ਼ਾਂ ਦੀ ਚਰਚਾ ਹੋਈ ਕੀ ਬੋਲੇ ਪੂਰੇ ਹਿੰਦੁਸਤਾਨ ਦੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟ ਜਿਹੜੇ ਆ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਵੱਲੋਂ ਬੋਲੀ ਗਈ ਗੱਲ ਦਾ ਜਿਹੜਾ ਹੈ ਉਹ ਵਿਸ਼ਲੇਸ਼ਣ ਕਰਦੇ ਹੁੰਦੇ ਸੀ ਔਰ ਹਮਾਇਤ ਵੀ ਕਰਦੇ ਹੁੰਦੇ ਸੀ ਅੱਜ ਕੀ ਹੈ ਅੱਜ ਕੁਛ ਵੀ ਨਹੀਂ ਹੈ ਕੌਣ ਸੁਮੇਵਾਰ ਹੈ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਕੀ ਸੰਸਥਾਾਂ ਨੂੰ ਵੀ ਦੇਖ ਲਓ ਬਾਕੀ ਸੰਪਰਦਾਵਾਂ ਨੂੰ ਵੀ ਦੇਖ ਲਓ ਕਿਸੇ ਸੰਪਰਦਾ ਦੇ ਇੱਕ ਮੁਖੀ ਦੀ ਦਹਾੜ ਜਦੋਂ ਪੈਂਦੀ ਸੀ ਨਾ ਤੇ ਦਿੱਲੀ ਦੇ ਕਿਲੇ ਦੇ ਕਿੰਗਰਿਆਂ ਤੋਂ ਖਲੇਪੜ ਲੈਂਦੇ ਸੀ ਖਲੇਪੜ ਐਨੀ ਜ਼ਬਰਦਸਤ ਆਵਾਜ਼ ਹੁੰਦੀ ਸੀ ਇੱਕ ਸੰਪਰਦਾ ਦੇ ਮੁਖੀ ਦੀ ਵੀ ਤਾਂ ਅੱਜ ਕੀ ਹੋ ਗਿਆ ਉਹ ਜ਼ਿਆਦਾ ਮਜ਼ਬੂਤ ਹੋ ਗਏ ਜਾਂ ਅਸੀਂ ਕਮਜ਼ੋਰ ਹੋ ਗਏ ਉਹ ਜ਼ਿਆਦਾ ਮਜ਼ਬੂਤ ਨਹੀਂ ਹੋਏ ਉਹ ਉੱਥੇ ਹੀ ਹੈ ਉਹ ਵੀ ਥੋੜੇ ਕਮਜ਼ੋਰ ਹੀ ਹੋਏ ਹੋਣਗੇ ਪਹਿਲਾਂ ਵਾਲਿਆਂ ਨਾਲ ਅਸੀਂ ਵਾਲੇ ਕਮਜ਼ੋਰ ਕਿਸ ਨੇ ਕਰ ਦਿੱਤਾ ਕਮਜ਼ੋਰ ਇਹ ਕਿਸੇ ਨੇ ਬਸਲੇਸ਼ਨ ਕਰਨ ਦਾ ਯਤਨ ਹੀ ਨਹੀਂ ਕੀਤਾ ਇਸਨੇ ਫਸਿਲੇਸ਼ਨ ਕਰਨ ਦਾ ਯਤਨ ਕੀਤਾ ਕੌਣ ਕਮਜ਼ੋਰ ਹੋ ਚਲੋ ਅੱਜ ਮੈਨੂੰ ਕਿਹਾ ਜਾ ਰਿਹਾ ਕਿ ਇੰਨੇ ਕਮਜ਼ੋਰ ਕਰਤਾ ਜੀ ਸਾਡੀ ਪਾਰਟੀ ਕਮਜ਼ੋਰ ਕਰਤੀ ਸਾਡੀ ਸੰਸਥਾ ਤੋੜਤੀ ਜੀ ਸਾਡੀ ਸੰਸਥਾ ਕਮਜ਼ੋਰ ਕਰਤੀ 2 ਦਸੰਬਰ ਤੋਂ ਬਾਅਦ ਹੋਈ ਹੈ ਸੰਸਥਾ ਕਮਜ਼ੋਰ 2 ਦਸੰਬਰ ਤੋਂ ਪਹਿਲਾਂ ਕੀ ਨਹੀਂ ਕੀਤੀ ਇਹ ਚੀਜ਼ਾਂ ਜਿਹੜੀਆਂ ਨੇ ਨਾ ਇਹ ਬੜਾ ਧਿਆਨ ਮੰਗਦਿਆਂ ਪੰਥ ਦਾ ਧਿਆਨ ਮੰਨਣਾ ਪੰਥ ਦੇ ਬਸਲੇਸ਼ਨ ਕਰਨ ਦੀ ਯੋਗਨੇ ਚੀਜ਼ ਹੈ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰਨੀ ਹੈ ਜਦੋਂ ਕਿਸੇ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਸਤਾਰ ਰੱਖਦੀ ਹੈ ਸਿਰ ਤੇ ਤੇ ਬਹੁਤ ਸਾਰੀਆਂ ਸੰਪਰਦਾਵਾਂ ਉੱਥੇ ਪਹੁੰਚਦੀਆਂ ਨੇ ਦਸਤਾਰ ਦੇਣ ਵਾਸਤੇ ਪੰਡਾ ਜਿਹੜੀਆਂ ਨੇ ਬੰਨੀਆਂ ਜਾਂਦੀਆਂ ਨੇ ਦਸਤਾਰਾਂ ਦੀਆਂ ਇੰਨੀਆਂ ਦਸਤਾਰਾਂ ਹੁੰਦੀਆਂ ਮਖਾ 2.5 300 400 ਦਸਤਾਰ ਹੋ ਜਾਂਦੀਆਂ ਤੇ ਜਦੋਂ ਉਹ ਦਸਤਾਰ ਕੋਈ 2 ਸਾਲਾਂ ਬਾਅਦ 5 ਸਾਲਾਂ ਬਾਅਦ 7 ਸਾਲਾਂ ਬਾਅਦ 8 ਸਾਲਾਂ ਬਾਅਦ ਜਦੋਂ ਕੋਈ ਜefeਦਾਰ ਭੌਂਦਾ ਨਹੀਂ ਐ ਤੇ ਫਿਰ ਜਦੋਂ ਉਹਦੀ ਆਪਦੀ ਦਸਤਾਰ ਵੀ ਲਾਈ ਜਾਂਦੀ ਹੈ ਨਾ ਤੇ ਫਿਰ ਕੋਈ ਸੰਪਰਦਾ ਕੋਈ ਜੱਥੇਬੰਦੀ ਰਮਾਲ ਦੇ ਨਾਲ ਸਿਰ ਢਗਣ ਵਾਸਤੇ ਵੀ ਨਹੀਂ ਆਉਂਦੇ। ਵੀ ਅਸੀਂ ਰਮਾਲ ਲੈ ਕੇ ਸਿਰ ਹੀ ਟੱਕ ਦਈਏ। ਹੋਰ ਨਹੀਂ ਕੁਝ ਕਰ ਸਕਦੇ ਤੂੰ। ਬੰਨਣ ਵੇਲੇ ਜਰੂਰ ਸਾਰੇ ਆ ਜਾਂਦੇ ਆ। ਜਦੋਂ ਦੇਣੀਆਂ ਹੁੰਦੀਆਂ ਉਦੋਂ ਜਰੂਰ ਸਾਰੇ ਆ ਜਾਂਦੇ ਆ। ਪਰ ਜਦੋਂ ਲੈਂਦੀ ਹੈ ਜਾਂ ਲਾਈ ਜਾਂਦੀ ਹੈ ਉਦੋਂ ਕੋਈ ਰਮਾਲ ਰੱਖਣ ਵਾਸਤੇ ਵੀ ਨਹੀਂ ਆਉਂਦੇ। ਇਹ ਸਾਡੇ ਪੰਥ ਦੀ ਤਰਾਸਤੀ ਹੈ। ਕਹਿੰਦੇ ਅਸੀਂ ਮਜ਼ਬੂਤ ਆਂ। ਕਿੱਥੇ ਮਜ਼ਬੂਤ ਆਂ ਅਸੀਂ? ਕਿੱਥੇ ਮਜ਼ਬੂਤ ਹੈ ਅਸੀਂ ਸੁਸਾ ਸੰਗਤ ਦੀ ਬਹੁਤ ਕੁਝ ਕਿਹਾ ਜਾ ਸਕਦਾ ਹੈ ਯਾਨੀ ਹਰਪੀਤ ਸਿੰਘ ਅਰਗੇ 100 ਆਏ 100 ਚਲੇ ਗਏ ਮੈਂ ਵੀ ਘਰੇ ਬੈ ਜਾਊਂਗਾ ਨਾ ਬੋਲੂਗਾ ਅਸੀਂ ਕਿਹੜਾ ਸਰਮਾਇਦਾਰਾਂ ਦੇ ਪੁੱਤ ਹੈ ਦਿਹਾੜੀਦਾਰਾਂ ਦੇ ਪੁੱਤਾਂ ਦਿਹਾੜੀਆਂ ਕਰ ਲਾਂਗੇ ਪਰੇ ਸੰਸਥਾਵਾਂ ਇਹ ਮਰਿਆਦਾਵਾਂ ਜੇ ਨਾ ਰਹੀਆਂ ਤੇ ਸਾਡੇ ਕਿਸੇ ਦੇ ਪੱਲੇ ਕੁਝ ਨਹੀਂ ਆ। ਅੱਜ ਚਿੱਕੜ ਸਿੱਖਣ ਵਾਸਤੇ ਬੰਦੇ ਬਿਠਾਏ ਹੋਏ ਨੇ। ਰੋਜ਼ ਚਿੱਕੜ ਸਿੜਦੇ ਨੇ। ਹੁਣ ਤਾਂ ਚਿੱਕੜ ਸਿੱਟਣ ਵਾਲੇ ਗੰਦ ਦੇ ਵਿੱਚੇ ਬਾੜਦੇ ਨੇ।